ਵੇ ਗੋਲੀ ਲਾ ਕੇ ਮੋਰ ਯਕੀ ਮੈਟਰ ਦਾ ਸਰ ਇਹ ਮੈਟਰ ਹੈਗਾ ਜੀ ਸਤਕਾਰ ਸਿੰਘ ਹੈਪੀ ਨਾਂ ਦਾ ਬੰਦਾ ਹੈ ਇੱਕ ਉਹਨਾਂ ਦੀ ਸੁਪਰ ਸੀਟ ਜਿਹੜੀ ਹੁੰਦੀ ਆ ਬੀਜਾਂ ਦੀ ਦੁਕਾਨ ਆ ਉਹਨਾਂ ਨੇ ਇੱਕ ਸਟੇਟਮੈਂਟ ਲਿਖਾਈ ਕਿ ਸਾਡੀ ਦੁਕਾਨ ਦੇ ਉੱਤੇ ਦੋ ਬੰਦੇ ਆਏ ਇੱਕ ਦਾ ਨਾਂ ਸੀਗਾ ਸੁਖਵਿੰਦਰ ਸਿੰਘ ਨੋਨੀ ਇੱਕ ਅਣਪਛਾਤਾ ਸੀਗਾ ਇਹ ਠੱਠੀਆਂ ਮਹੰਤਾਂ ਦਾ ਰਹਿਣ ਵਾਲਾ ਆ ਇਹਨਾਂ ਨੇ ਆ ਕੇ ਹੈਪੀ ਦੇ ਨਾਲ ਜਿਹੜੇ ਬੰਦੇ ਜੇਲ੍ਹ ਦੇ ਵਿੱਚ ਗੈਂਗਸਟਰ ਬੈਠੇ ਨੇ ਦੋ ਇੱਕ ਗੋਪੀ ਲੰਬੜਦਾਰ ਤੇ ਦੂਜਾ ਹੈਗਾ ਮੁਖਪਰੀ ਸਿੰਘ ਉਹਦੇ ਨਾਲ ਗੱਲ ਕਰਾਈ ਤੇ ਪੈਸਿਆਂ ਦੀ ਡਿਮਾਂਡ ਕੀਤੀ ਇਹਨੇ ਦੱਸਿਆ ਕਿ ਮੈਂ ਇਸ ਤੋਂ ਪਹਿਲਾਂ ਵੀ ਮੇਰੇ ਕੋਲ ਇਹਨਾਂ ਨੇ 2-3 ਵਾਰੀ ਪੈਸੇ ਮੰਗੇ ਸੀਗੇ ਤਾਂ ਮੇਰੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਸੀਗੀ ਤੇ ਮੈਂ ਡਰ ਦੇ ਮਾਰੇ ਪੈਸੇ ਦੇ ਦਿੱਤੇ ਕੱਲ ਇਹਨਾਂ ਨੇ ਮੇਰੇ ਕੋਲੋਂ ਆ ਕੇ ਫੇਰ ਦੁਬਾਰਾ ਫਰੋਤੀ ਦੀ ਮੰਗ ਕੀਤੀ ਤੇ ਮੈਂ ਫਰੋਤੀ ਨਹੀਂ ਦਿੱਤੀ ਤੇ ਮੌਕੇ ਦੇ ਉੱਤੇ ਮੇਰਾ ਬ੍ਰਦਰ ਆ ਗਿਆ ਗੁਰਜੰਟ ਸਿੰਘ ਉਹਨੇ ਆਪਣੇ ਲਾਇਸੈਂਸੀ ਬਿਪਨ ਦੇ ਵਿੱਚੋਂ ਫੈਰ ਕੀਤਾ ਤੇ ਇਸਦੇ ਗੋਲੀ ਲੱਗ ਗਈ ਜਿਸ ਨਾਲ ਇਹਦੀ ਮੌਤ ਹੋ ਗਈ ਮਰਨ ਵਾਲਾ ਜਿਹੜਾ ਬੰਦਾ ਆ ਜੀ ਉਸ ਦੇ ਕੋਲੋਂ ਸੁਖਵਿੰਦਰ ਸਿੰਘ ਕੋਲ ਇੱਕ ਦੇਸੀ ਕਟਾ ਬਰਾਮਦ ਹੋਇਆ ਆ ਉਹਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਸਖਕਰ ਸਿੰਘ ਦੇ ਬਿਆਨ ਦੇ ਮਤਲਬ ਸਰੀਕ ਇਹ 17 ਦੇ ਰਿਲੇਸ਼ਨ ਹੋਏਗਾ ਇਹ ਸੁਣਨ ਚ ਆਇਆ ਜੀ ਜਿਹੜਾ ਸਤਨਾਮ ਸਿੰਘ ਸਤਾ ਗੈਂਸਟਰ ਆ ਬਾਹਰ ਬੈਠਾ ਹੋਇਆ ਉਹਦੇ ਚਾਚੇ ਦਾ ਬੇਟਾ ਆ ਸੁਖਵਿੰਦਰ ਸਿੰਘ ਦੇ ਖਿਲਾਫ ਕੋਈ ਪਹਿਲਾਂ ਵੀ ਕੋਈ ਹੈਗੇ ਕੋਈ ਜੁਰਮ ਹੂੰ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਲਦ ਜਾਣੂ ਕਰਾਤਾ ਜਾਊਗਾ ਫਿਲਹਾਲ ਅਸੀਂ ਐਫਆਰ ਨੰਬਰ 172/24 ਇਹਨਾਂ ਸਾਰੇ ਬੰਦਿਆਂ ਦੇ ਗੇਸਟ ਰਜਿਸਟਰਡ ਕਰ ਦਿੱਤੀ। ਦੇਸੀ ਕਟਾ ਸਰ ਇਹ ਨੋਨੇਕੋਲ ਸੀ ਜਾਂ ਦੂਸਰੇ ਇਹਦੇ ਨਾਲ ਨੋਨੇਕੋਲ ਸੀਗਾ ਜੀ ਨੋਨੇ ਦੇ ਮਗਰ ਜਦੋਂ ਭੱਜੇ ਨੇ ਉਹਨੇ ਫੈਰ ਕੀਤਾ ਤੇ ਦੇਸੀ ਕਟਾ ਨੋਨੇ ਕੋਲੋਂ ਬਰਾਮਦ